ਮੇਰਾ ਨਾਮ ਨੀਰ ਕੁਮਾਰ ਪਿੰਡ ਸਿਹਾਲਾ ਜੀ ਰਾਤ 3:30 ਵਜੇ ਇੱਥੇ ਚੋਰੀ ਹੋਈ ਆ ਬਹੁਤ ਮਾੜੀ ਗੱਲ ਐ ਗੁੱਕਾ ਮਾੜੀ ਸਾਡੀ ਬਹੁਤ ਪ੍ਰਾਰਥਨਾ ਜੀ ਇਹ ਵੀ ਅੰਦਰ ਇੱਕ ਗੋਲ ਪਈ ਸੀਗੀ ਉਹਦਾ ਖੁੱਦਾ ਵਜ਼ਨ 40 ਕਿਲੋ ਸੀਗਾ ਉਹਦੇ ਵਿੱਚ 12 ਕਿਲਾ ਕਿਲਾ ਭਾਂਡ ਸੀਗੀ ਤੇ ਪਿਛਲੀ ਨੋਮੀ ਨੂੰ ਪੈਸੇ ਵੀ ਨਹੀਂ ਕੱਢੇ ਗਏ ਸੀ 12000 ਰੁਪਏ ਆਉਂਦਾ ਕੈ ਸੀਗਾ ਉਹਦੇ ਵਿੱਚ ਤੇ ਚੋਰ ਆਏ ਤੇ ਉਹਨਾਂ ਨੇ ਕੈਮਰਿਆਂ ਵੀ ਲੱਗੇ ਹੋਏ ਸੀਗੇ ਕੈਮਰੇ ਕਮਾਈ ਚ ਚੋਰ ਆਉਂਦੇ ਨੇ ਤੇ ਉਹਨਾਂ ਨੇ ਉਹ ਗੱਲਾ ਇੱਥੋਂ ਖਿੱਚ ਕੇ ਬਾਹਰ ਲੈ ਕੇ ਤੇ ਚੱਕ ਕੇ ਨਿਕਲ ਪਤਾ ਲੱਗਿਆ ਕਿ ਇਹ ਕੌਣ ਨੇ ਦੇਖੋ ਜੀ तकरीबन ਕੈਮਰੇ ਦੇ ਵਿੱਚ ਤਾਂ ਦੋ ਆਉਂਦੇ ਨੇ ਜੀ ਤੇ ਕਾਰਨ ਤਾਂ ਇਹ ਹੀ ਆ ਵੀ ਕੌਣ ਤਾਂ ਇਹ ਹੁੰਦਾ ਵੀ ਜਿਹੜਾ ਨਸ਼ੇੜੀ ਨੇ ਉਹਨਾਂ ਦੀ ਇਹ ਜਿਹੜੇ ਕੰਮ ਨੇ ਆਮ ਬੰਦਾ ਤਾਂ ਰੱਬ ਨੂੰ ਮੰਨਣ ਵਾਲੇ ਆਪਾਂ ਸਾਰੇ ਲੋਕ ਆ ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਧਾਰਮਿਕ ਜੰਦਾ ਜਾ ਕੇ ਗੱਲਾ ਪੱਟੇ ਉਹੀ ਪੱਟੂਗਾ ਜਿਹੜਾ ਨਸ਼ੇੜੀ ਆ ਜਾਂ ਜਿਹੜੇ ਹਜੇ ਕੰਮ ਕਰਦੇ ਨੇ ਦੇਖਿਓ ਹੁਣ ਵਿੱਲੇ ਦੇ ਮੰਦਰ ਵੀ ਨਿਸ਼ਾਨਾ ਬਣਾਏ ਜਾ ਰਹੇ ਨੇ ਤੇ ਧਾਰਮਿਕ ਸਥਾਨ ਕੁਛ ਵੀ ਕਹਿ ਲੋ ਜਣ ਕੇ ਜਿਹੜੇ ਲੋਕ ਨਸ਼ਾ ਕਰਦੇ ਨੇ ਇਹ ਤਾਂ ਨਹੀਂ ਦੀ ਰੁਕੇ ਇਹਨਾਂ ਨੇ ਪੈਸਾ ਇਕੱਠਾ ਕਰਨ ਲਈ ਫਿਰ ਇਹਨਾਂ ਨੂੰ ਹੁਣ ਆਇਆ ਹੁੰਦਾ ਵੀ ਲੋਕਾਂ ਦੇ ਘਰਾਂ ਚ ਨਾ ਅ ਘਰਾਂ ਦੇ ਮਤਲਬ ਕੈਮਰੇ ਲੱਗੇ ਹੋਏ ਨੇ ਜਾਂ ਘਰਾਂ ਦੇ ਵਿੱਚ ਵੱਡੇ ਵੱਡੇ ਕੁੱਤੇ ਰੱਖੇ ਹੋਏ ਨੇ ਉੱਥੋਂ ਜਾਣ ਤੋਂ ਡਰਦੇ ਨੇ ਹੁਣ ਜਿਹੜੀਆਂ ਬਾਰ ਬਾਰ ਕੋਈ ਐ ਧਾਰਮਿਕ ਜਗ੍ਹਾ ਬਣੀਆਂ ਹੋਈਆਂ ਨੇ ਉਹ ਜਗ੍ਹਾ ਨੂੰ ਨਿਸ਼ਾਨਾ ਇਹਨਾਂ ਨੇ ਬਣਾਇਆ ਹੋਇਆ ਹੈ ਇਹਦੇ ਸਬੰਧੀ ਇਤਲਾਹ ਦਿੱਤੀ ਪੁਲਿਸ ਨੂੰ ਹਾਂ ਜੀ ਪੁਲਿਸ ਆ ਕੇ ਵੀ ਗਈ ਹੈ ਜਿਹੜਾ ਸਾਨੂੰ ਇਹ ਜਿਹੜਾ ਇਹਦੀ ਗੋਲਕਾ ਇੱਥੋਂ ਤੋਂ 2 ਕਿਲੋਮੀਟਰ ਦੀ ਦੂਰੀ ਤੇ ਟੋਟਲ ਪ੍ਰੋਡਕਟ ਸੈਟਸ ਹੋਏ ਤੇ ਕਿੰਨੇ ਵਾਲੇ ਤੇ ਉਹ ਮਿਲੀ ਆ ਜੀ ਦੇਖੋ ਜੇ ਤੁਹਾਨੂੰ ਪਤਾ ਲੱਗੇ ਇਹ ਸਾਨੂੰ ਸਵੇਰੇ ਜਿਹੜਾ ਮੁੰਡਾ ਇੱਥੇ ਸੇਵਾ ਕਰਦਾ ਤੇ ਉਹਨੇ ਕੈਮਰਾ ਚੈੱਕ ਕਰੇ ਕਿ ਉਹਦੇ ਮੋਬਾਈਲ ਤੇ ਲਾਈਵ ਚੱਲਦਾ ਸਵੇਰੇ ਉੱਠ ਕੇ ਦੇਖਦਾ ਉਤੋਂ ਪਤਾ ਲੱਗਿਆ ਵੀ ਜਿਹੜੀ ਆ ਵਾਰਦਾਤ ਹੋਈ ਉਹਨੇ ਤੁਰੰਤ ਸਾਡੇ ਜਿਹੜੇ ਪੰਚਾਇਤ ਮੈਂਬਰ ਉਹਨੂੰ ਫੋਨ ਕਰੇ ਉਹਨਾਂ ਨੇ ਸਾਨੂੰ ਦੱਸਿਆ ਉਸ ਮੁਤਾਬਕ ਉਸੇ ਸਵੇਰ ਤੇ ਅਸੀਂ ਭਜਨਟ ਕਰੀ ਤੇ ਗੱਲਾਂ ਤਾਂ ਸਾਨੂੰ ਮਿਲ ਗਿਆ ਬਾਕੀ ਜਿਹੜੇ ਚੋਰ ਨੇ ਉਮੀਦ ਆ ਵੀ ਉਹ ਮਿਲ ਜਾਣਗੇ ਪਰ ਉਹਦੇ ਵਿੱਚ ਲੋਕਾਂ ਦਾ ਸਹਿਯ ਉਗੇ ਭਾਇਤਾ ਆਪਣੇ ਇਲਾਕੇ ਦੇ ਇਹਨਾਂ ਜਾਲ ਨਾਲ ਫੜਦੇ ਨੇ ਜੋ ਦੱਸਣਗੇ ਵੀ ਫਲਾਣਾ ਬੰਦਾ ਕਿਉਂ ਆਪਾਂ ਜਿਹੜਾ ਆਣ ਕਮਾਂਡਰ ਨੂੰ ਪਤੀ ਹੁੰਦਾ ਵੀ ਕੋਣਾ ਕੋਣ ਨੇ ਤਾਂ ਉਹ ਬੰਦੇ ਫੜੇ ਜਾ ਕਿੰਨੇ ਵਜੇ ਇਹ ਰਾਤੀ 1:30 ਵਜੇ ਦੀ ਗੱਲ ਹੈ ਹਾਂਜੀ ਹਾਂਜੀ ਮੇਰਾ ਨਾਮ ਜੀ ਜਗਪਾਲ ਸਿੰਘ ਨੰਬਰਦਾਰ ਆ ਮੈਂ ਜਗਪਾਲ ਜੀ ਕੀ ਘਟਨਾ ਬਣ ਪਈ ਹੈ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਦੇਖੋ ਜਿਹੜੀ ਘਟਨਾ ਹੈ ਇਹ ਜੀ ਕੈਮਰੇਆ ਤੋਂ ਪਤਾ ਲੱਗਿਆ ਲਗਭਗ 1:30 ਵਜੇ ਦੀ ਘਟਨਾ ਹੈ ਫਿਰ ਉਹ ਸਰਪੰਚ ਸਾਹਿਬ ਨੇ ਸਾਨੂੰ ਤਾਂ ਗਰੁੱਪਾ ਸਾਡਾ ਬਣਿਆ ਹੋਇਆ ਉਹਦੇ ਵਿੱਚ ਵੀਡੀਓ ਪਾਈਆਂ ਅਸੀਂ ਬੰਦੇ ਜਣੀ ਪਛਾਣ ਦੀ ਕੋਸ਼ਿਸ਼ ਵੀ ਕੀਤੀ ਆ ਹੋਰ ਵੀ ਜਿਹਦੇ ਪਛਾਣ ਕੋਈ ਆਉਂਦਾ ਬੇਨਤੀ ਆ ਵੀ ਜੇ ਕਿਸੇ ਦੇ ਪਛਾਣ ਆਉਂਦਾ ਤਾਂ ਉਹ ਦੱਸੇ ਸਾਨੂੰ ਅਸੀਂ ਇਹਦੀ ਬਣਦੀ ਕਾਰਵਾਈ ਹੋਰ ਕੋਈ ਨਿਸ਼ਾਨਾ ਨਾ ਬਣੇ ਇਸ ਗੱਲ ਦਾ ਸਾਨੂੰ ਹੋਵਾ ਦੁੱਖ ਚਲੋ ਇੱਥੇ ਤਾਂ ਹੋ ਗਿਆ ਬਈ ਹੋਰ ਥੋਂ ਵੀ ਕਿਤੇ ਜਾ ਕੇ ਕਰ ਸਕਦੇ ਨੇ ਜਾਂ ਮੂੰਹ ਪੈ ਜਾਂਦਾ ਇਹਨਾਂ ਦਾ ਤੇ ਕਿਵੇਂ ਦੇਖਦੇ ਜਿਹੜੀ ਘਟਨਾ ਹੋਈ ਹੈ ਜਿਹਨੇ ਇਹ ਘਟਨਾ ਤਾਂ ਜੀ ਇਹ ਨਸ਼ੇ ਵਾਲੇ ਬੰਦੇ ਕਰ ਸਕਦੇ ਨੇ ਹੋਰ ਤਾਂ ਸੜਕ ਤੇ ਜਾਂਦੇ ਵੀ ਲੋਕ ਮੱਥਾ ਝੁਕਾਉਂਦੇ ਨੇ ਜਾਂ ਇੱਥੇ ਜਾਂਦੇ ਧਾਰਮਿਕ ਸਥਾਨਾਂ ਭਈ ਇਹ ਨਸ਼ੇ ਵਾਲਾ ਬੰਦਾ ਹੀ ਕਰ ਸਕਦਾ ਹੈ ਕੰਮ ਠੀਕ ਕੱਲ ਜੀ ਸਾਡੇ ਕੱਲ੍ਹ ਦੀ ਤੇ ਮੱਧਰਮਿਆਨੀ ਰਾਤ ਨੂੰ ਗੂਗਾ ਮਾੜੀ ਮੰਦਿਰ ਸਿਹਾਲੇ ਦੇ ਵਿੱਚ ਗੋਲਕ ਦਿਖਾਈ ਦਿੰਦਾ ਦੋ ਜਿਹੜੇ ਨਾਮ ਨੂੰ ਵਿਅਕਤੀ ਚੱਕ ਕੇ ਲੈ ਕੇ ਗਏ ਔਰ ਉਹਨਾਂ ਨੇ ਅੱਛੀ ਜਦੂ ਸਵੇਰੇ ਸਭ ਤੋਂ ਕੀਤੀ ਏਰੀਆ ਦੀ ਤਰਕੀਆਂ ਦੇ ਥੂਏ ਦੇ ਕੋਲੇ ਦੇ ਵਿੱਚ ਉਹ ਗੋਲਕ ਜਿਹੜਾ ਛੱਡਿਆ ਹੋਇਆ ਸੀ ਔਰ ਉਹ ਖਾਲੀ ਸੀ ਕਿੰਟਵਾਲਾ ਨੇ ਕਹਿਣਾ ਹੈ ਕਿ ਇਹ ਉਰੇ ਦੇ ਵਿੱਚ 15000 ਤੋਂ ਲੈ ਕੇ 20000 ਦੇ ਵਿੱਚ ਹੋ ਸਕਦੀ ਹੈ ਰਿਪਲੇਕਸ਼ਨ ਹੈ ਇਹ ਅਸੀਂ ਆਪਣੀ ਟੀਮਾਂ ਲਗਾਈਆਂ ਹੋਈਆਂ ਨੇ ਸਾਨੂੰ ਅੱਗੇ ਨੀਡ ਮਿਲ ਰਹੀ ਹੈ ਤੇ ਜਿੱਦਾਂ ਜਿੱਦਾਂ ਸਾਡੇ ਕੈਮਰੇ ਦੇ ਵਿੱਚ ਆ ਰਹੇ ਨੇ ਉਹਨੂੰ ਅਸੀਂ ਜਲਦੀ ਤੜਕਾਂ ਦੇ ਪਿੱਛੇ ਹਾਂ। ਹੋਰ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਂਡ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਹ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੋਰ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ